ਮੰਡੀ ਫ਼ਤਿਹਗੜ੍ਹ ਪੰਜਤੂਰ ਵਿੱਚੋਂ ਕਣਕ ਦੀ ਬੋਰੀਆਂ ਦੀ ਲਿਫਟਿੰਗ ਨਾ ਹੋਣ ਕਾਰਨ ਲਾਇਆ ਗਿਆ ਧਰਨਾ। ਹਲਕਾ ਧਰਮਕੋਟ ਦੇ ਅਧੀਨ ਆਉਂਦੇ ਕਸਬਾ ਫ਼ਤਿਹਗੜ੍ਹ ਪੰਜਤੂਰ ਦੀ ਮੰਡੀ ਵਿੱਚੋਂ ਕਣਕ ਦੇ ਦਾਣਿਆਂ ਦੀ ਲਿਫਟਿੰਗ ਨਾ ਹੋਣ ਕਾਰਨ ਦਿੱਤਾ ਗਿਆ ਧਰਨਾ, ਜਿਸ ਵਿੱਚ ਭਾਰਤੀ ਕਿਸਾਨ ਯੂਨੀਅਨ ਕਿਸਾਨ ਸੰਘਰਸ਼ ਕਮੇਟੀ ਤੇ ਮੰਡੀ ਦੇ ਪੱਲੇਦਾਰਾਂ ਵੱਲੋਂ ਦਿੱਤਾ ਗਿਆ ਧਰਨਾ। ਮੋਗਾ ਤੋਂ ਅੰਮ੍ਰਿਤਸਰ ਰੋਡ ਉੱਪਰ ਪੈਂਦੇ ਪਿੰਡ ਕੜਾਏ ਵਾਲਾ ਟੋਲ ਟੈਕਸ ਜਾਮ ਕਰਕੇ ਕਿਸਾਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਤੇ ਕਿਸਾਨਾਂ ਨੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦੇ ਹੋਏ ਦੱਸਿਆ ਕਿ ਕਣਕ ਦੇ ਨਾੜ ਨੂੰ ਕਿਸਾਨ ਅੱਗ ਲਾ ਰਹੇ ਹਨ, ਜਿਸ ਨਾਲ ਮੰਡੀ ਵਿੱਚ ਪਈਆਂ ਬੋਰੀਆਂ ਨੂੰ ਵੀ ਸੜਨ ਦਾ ਖਤਰਾ ਹੈ। ਨਾ ਉੱਥੇ ਕੋਈ ਲਾਈਟ ਦਾ ਪ੍ਰਬੰਧ ਹੈ ਅਤੇ ਨਾ ਹੀ ਕੋਈ ਉੱਥੇ ਕੋਈ ਚੌਕੀਦਾਰ ਹੈ ਤਾਂ ਜੋ ਚੋਰੀ ਤੋਂ ਬਚਾਈਆਂ ਜਾ ਸਕੇ। ਕਿਸਾਨਾਂ ਦਾ ਕਹਿਣਾ ਸੀ ਮਜ਼ਦੂਰ ਵਿਚਾਰੇ ਆਪਣਾ ਕੰਮ ਨਿਪਟਾ ਕੇ ਵਿਰਲੇ ਬੈਠੇ ਹਨ ਤੇ ਕਣਕ ਦੀ ਲਿਫਟਿੰਗ ਨੂੰ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਕਿਸਾਨ ਮਜ਼ਦੂਰ ਆਗੂ ਸੁੱਖਾ ਸਿੰਘ ਵਿਰਕ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ, ਜ਼ੇਕਰ ਸਾਡੀ ਸੁਣਵਾਈ ਨਾ ਕੀਤੀ ਗਈ ਜਾਂ ਆ ਰਹੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ ਤਾਂ ਇਹ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏਗਾ, ਜਿਸ ਦੀ ਜ਼ਿੰਮੇਵਾਰ ਜ਼ਿਲ੍ਹਾ ਮੋਗਾ ਦਾ ਪ੍ਰਸ਼ਾਸਨ ਹੋਵੇਗਾ। ਇਸ ਮੌਕੇ ਤੇ ਮੌਜੂਦ ਕਿਸਾਨ ਯੂਨੀਅਨ ਹਰਦੀਪ ਸਿੰਘ ਜ਼ਿਲ੍ਹਾ ਪ੍ਰਧਾਨ ਸਵਰਨ ਸਿੰਘ ਝੰਡੇਵਾਲਾ, ਗੁਰਦੇਵ ਸਿੰਘ ਕਿਸਾਨ ਸੰਘਰਸ਼ ਕਮੇਟੀ ਗੁਰਨਾਮ ਸਿੰਘ ਢਿੱਲੋਂ, ਜਸਵੰਤ ਚੌਧਰੀ, ਪੱਪੂ ਚੌਧਰੀ ਤੇ ਹੋਰ ਸੈਂਕੜੇ ਕਿਸਾਨ ਮਜ਼ਦੂਰ ਹਾਜ਼ਰ ਸਨ। ਮੋਗਾ ਤੋਂ ਸਾਡੇ ਪੱਤਰਕਾਰ ਕੁਲਵੰਤ ਸਿੰਘ ਦੀ ਖਾਸ ਰਿਪੋਰਟ।
ਸਰ, ਕੀ ਨਾਮ ਹੈ ਆਪਣਾ ਤੇ ਧਰਨਾ ਕਿਸ ਵਿਸ਼ੇ ਤੇ ਲਾਇਆ ਗਿਆ ਜੀ?
ਮੇਰਾ ਨਾਮ ਗੁਰਦੇਵ ਸਿੰਘ ਸ਼ਾਹਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਮੋਗਾ ਜੀ। ਅੱਜ ਜਿਹੜਾ ਧਰਨਾ ਹੈ ਫਤਿਹਗੜ੍ਹ ਪੰਜਤੂਰ ਦੀ ਜਿਹੜੀ ਦਾਣਾ ਮੰਡੀ ਆ, ਉਹਦੇ ਵਿੱਚ ਬੋਰੀਆਂ ਦੇ ਜਿਹੜੇ ਆ ਉਹ ਢੇਰ ਲੱਗੇ ਪਏ ਨੇ। 2,10,000 ਤੋਂ ਉੱਪਰ ਬੋਰੀ ਹੈ ਜਿਹੜੀ ਉਹ ਅਜੇ ਮੰਡੀ ਭਰੀ ਪਈ ਆ। ਸਰਕਾਰ ਕੋਲ ਉਹਨੂੰ ਚੁੱਕਣ ਦਾ, ਲੋਡਿੰਗ ਕਰਨ ਦਾ ਕੋਈ ਪ੍ਰੋਗਰਾਮ ਨਹੀਂ ਉਹਨਾਂ ਨੇ ਬਣਾਇਆ ਹੋਇਆ। ਜਿਹੜੀ ਲੇਬਰ ਆ ਉਹ ਵਿਚਾਰੀ ਉੱਥੇ ਮੱਛਰ ਲੜਾ ਰਹੀ ਆ ਤੇ ਉਹਨਾਂ ਦਾ ਜਿਹੜਾ ਮਾਲ ਆ ਉਹ ਰਾਤ ਨੂੰ ਚੋਰੀ ਵੀ ਹੋ ਜਾਂਦੀ ਆ। ਕੱਲ ਮੰਡੀ ਦੇ ਵਿੱਚ ਇੱਕ ਵੱਡਾ ਹਾਦਸਾ ਹੋਣ ਲੱਗਾ ਸੀਗਾ, ਜਿਹਦੇ ਨਾਲ ਮੰਡੀ ਦੇ ਵਿੱਚ ਇੱਕ ਅੱਗ ਲੱਗਣ ਲੱਗੀ ਸੀ। ਅੱਗ ਲੱਗਣ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਣਾ ਸੀਗਾ, ਜਿਹੜਾ ਉਹ ਕਿਸੇ ਕਾਰਨ ਕਰਕੇ ਕਾਬੂ ਕਰ ਲਿਆ ਲੇਬਰ ਨੇ ਤੇ ਉਹ ਹਾਦਸਾ ਟਲ ਗਿਆ। ਅਸੀਂ ਇਸ ਕਰਕੇ ਅੱਜ ਰੋਡ ਤੇ ਆਏ ਹੋਏ ਆ ਵੀ ਇਹ ਸਰਕਾਰ ਨੂੰ ਦੱਸਣ, ਡੀਸੀ ਮੋਗਾ ਨੂੰ ਦੱਸਣ ਵੀ ਉਹਨਾਂ ਦੀ ਜਿਹੜੀ ਮੰਡੀ ਆ ਉਹਦੇ ਵਿੱਚੋਂ ਇਹ ਬੋਰੀਆਂ ਛੇਤੀ ਤੋਂ ਛੇਤੀ ਚੁਕਾ ਕੇ ਆਪਦੇ ਸਹੀ ਥਾਂ ਤੇ ਉਹ ਸਟਾਕ ਕੀਤਾ ਜਾਵੇ ਤੇ ਜਿਹੜੀ ਲੇਬਰ ਆ ਉਹ ਆਪਦੇ ਘਰਾਂ ਨੂੰ ਜਾ ਸਕੇ। ਇਹੋ ਸਾਡੀ ਬੇਨਤੀ ਹੈ ਜੀ।
ਇਹ ਕਿਹੜਾ ਧਰਨਾ ਦਿੱਤਾ ਜਾ ਰਿਹਾ, ਕਿਸਾਨਾਂ ਵੱਲੋਂ ਤੇ ਮਜ਼ਦੂਰਾਂ ਵੱਲੋਂ ਦਿੱਤਾ ਜਾ ਰਿਹਾ ਜੀ?
ਇਹ ਜਿਹੜਾ ਹੈਗਾ ਧਰਨਾ ਜੀ, ਇਹ ਭਾਰਤੀ ਕਿਸਾਨ ਯੂਨੀਅਨ ਪੰਜਾਬ, ਭਾਰਤੀ ਕਿਸਾਨ ਯੂਨੀਅਨ ਬ੍ਰਹਮਕੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਮਜ਼ਦੂਰ ਯੂਨੀਅਨ ਵੱਲੋਂ ਤੇ ਆੜ੍ਹਤੀਆਂ ਭਰਾਵਾਂ ਵੱਲੋਂ, ਸਾਰੇ ਇਲਾਕੇ ਵੱਲੋਂ ਰਲ ਮਿਲ ਕੇ ਸਾਰਿਆਂ ਨੇ ਭਰਵਾਂ ਹੁੰਗਾਰਾ ਦਿੱਤਾ, ਕਿਉਂਕਿ ਇਹ ਜਿਹੜੀ ਲੜਾਈ ਆ ਇਹ ਸਾਂਝੀ ਆ, ਇਹ ਕਿਸੇ ਦੀ ਇੱਕ ਦੀ ਲੜਾਈ ਨਹੀਂ ਗੀ। ਜੇ ਮਜ਼ਦੂਰ ਪਰੇਸ਼ਾਨ ਹੋਊਗਾ ਤਾਂ ਉਹਦੇ ਵਿੱਚ ਨੁਕਸਾਨ ਦਾ ਵੀ ਨੁਕਸਾਨ ਆ, ਉਹਦੇ ਵਿੱਚ ਆੜ੍ਹਤੀ ਦਾ ਨੁਕਸਾਨ ਆ, ਉਹਦੇ ਵਿੱਚ ਦੁਕਾਨਦਾਰਾਂ ਦਾ ਵੀ ਨੁਕਸਾਨ ਆ, ਕਿਉਂਕਿ ਜਦੋਂ ਇਹ ਬੋਰੀਆਂ ਉੱਥੇ ਸਹੀ ਥਾਂ 'ਤੇ ਜਾਣਗੀਆਂ ਤਾਂ ਕਿਸਾਨ ਦੇ ਖਾਤੇ ਦੇ ਵਿੱਚ ਪੈਸੇ ਆਉਣਗੇ, ਤਾਂ ਉਹ ਬਾਜ਼ਾਰ ਦੇ ਵਿੱਚ ਪੈਸੇ ਦੇਊਗਾ, ਤਾਂ ਬਾਜ਼ਾਰ ਚੱਲਣਾ ਵਾ। ਇਸ ਕਰਕੇ ਸਾਨੂੰ ਦੁਕਾਨਦਾਰਾਂ ਨੇ, ਆੜ੍ਹਤੀਆਂ ਨੇ, ਮਜ਼ਦੂਰਾਂ ਨੇ ਤੇ ਸਾਰੇ ਜਥੇਬੰਦੀਆਂ ਨੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹ ਧਰਨਾ ਸਫਲ ਕੀਤਾ ਵਾ ਔਰ ਓਨਾ ਤੱਕ ਚਿਰ ਤੱਕ ਇਹ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਤੱਕ ਸਾਡਾ ਇਹ ਦਾਣਾ ਮੰਡੀ ਖਾਲੀ ਨਹੀਂ ਕੀਤੀ।
ਇਹ ਧਰਨਾ ਲਾਉਣ ਤੋਂ ਪਹਿਲਾਂ ਕੋਈ ਪ੍ਰਸ਼ਾਸਨ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀਗੀ?
ਹਾਂਜੀ, ਡੀਸੀ ਮੋਗਾ ਨੂੰ ਮਿਲੇ ਆ, ਉਹਨੇ 4 ਦਿਨ ਦਾ ਸਮਾਂ ਲਿਆ ਜਿਹੜਾ ਅੱਜ 12 ਦਿਨ ਹੋ ਚੁੱਕੇ ਆ। ਐਸਡੀਐਮ ਧਰਮਕੋਟ ਨੂੰ ਮਿਲੇ ਆ, ਉਹਨਾਂ ਨੇ ਵੀ 4 ਦਿਨ ਦਾ ਸਮਾਂ ਲਿਆ ਜਿਹੜਾ 10-12 ਦਿਨ ਹੋ ਚੁੱਕੇ ਆ। ਉਸ ਤੋਂ ਬਾਅਦ ਤਹਿਸੀਲਦਾਰ ਨਾਲ ਗੱਲ ਹੋਈ ਆ, ਉਹਨਾਂ ਕੋਲ ਵੀ ਜਾ ਕੇ ਆਏ ਆ, ਸਾਡੇ ਵੱਖ-ਵੱਖ ਆਗੂ ਉਹਨਾਂ ਕੋਲ ਜਾ ਕੇ ਆਏ ਆ। ਬਸ ਉਹਨਾਂ ਨੇ ਲਾਰੇ ਹੀ ਲਾਏ ਆ ਵੀ 2-4 ਦਿਨਾਂ ਦੇ ਵਿੱਚ ਵਿੱਚ ਇਹ ਜਣਿਆ ਇਹ ਚੁੱਕ ਲਾਂਗੇ। ਬਾਕੀ 10-15 ਦਿਨ ਬੀਤ ਜਾਣ ਦੇ ਬਾਵਜੂਦ ਵੀ ਕੋਈ ਪ੍ਰਬੰਧ ਨਹੀਂ ਹੋ ਸਕਿਆ। ਫਿਰ ਅੱਕ ਕੇ ਜਿਹੜਾ ਅੱਜ ਧਰਨਾ ਆ, ਰੋਡ ਆ ਜਿਹੜਾ, ਉਹ ਜਾਮ ਕੀਤਾ ਗਿਆ।
ਇਹ ਸਮੱਸਿਆ ਹਰੇਕ ਸਾਲ ਆਉਂਦੀ, ਪਿਛਲੇ ਸਾਲ ਵੀ ਤੁਸੀਂ ਰੋਡ ਜਾਮ ਕੀਤਾ ਸੀਗਾ।
ਹਾਂਜੀ, ਇਹ ਪਿਛਲੇ ਸਾਲ ਵੀ ਰੋਡ ਜਾਮ ਕੀਤਾ ਸੀ ਤੇ ਜਦੋਂ ਧਰਨਾ ਲਾਇਆ ਸੀਗਾ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਟਰੱਕ ਦੇ ਦਿੱਤੇ ਸੀ ਤੇ ਮੰਡੀ ਖਾਲੀ ਕਰਾ ਦਿੱਤੀ ਗਈ ਸੀ। ਇਹ ਸਰਕਾਰ ਜਿਹੜੀ ਧਰਨਿਆਂ 'ਚੋਂ ਨਿਕਲੀ ਹੋਈ ਆ, ਇਹਨੂੰ ਇਹ ਇਸੇ ਤੇ ਹੀ ਹੋ ਗਈ ਆ ਵੀ ਜਿੰਨਾ ਚਿਰ ਕਿਸਾਨ ਮਜ਼ਦੂਰ ਜਿੰਨਾ ਚਿਰ ਉਹ ਧਰਨਾ ਨਹੀਂ ਦਿੰਦੇ, ਓਨਾ ਚਿਰ ਇਹਨਾਂ ਦੀ ਅਫਸਰਸ਼ਾਹੀ ਤੇ ਕਿਸਾਨਾਂ ਦੀ ਕੰਨ ਤੇ ਜੂੰ ਨਹੀਂ, ਇਹ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕਦੀ। ਜਦੋਂ ਧਰਨਾ ਮੁਜ਼ਾਹਰਾ ਕਰਾਂਗੇ ਫੇਰ ਹੀ ਇਹਨਾਂ ਤੇ ਅਮਲ ਹੋਣਾ ਵਾ, ਨਹੀਂ ਤੇ ਓਨਾ ਚਿਰ ਨਹੀਂ ਹੁੰਦਾ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹੁਣ ਇਹ ਸਰਕਾਰ ਤੋਂ ਇਹੋ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਸਾਡੇ ਮਜ਼ਦੂਰ ਆ ਜਿਹੜੇ ਉਹ ਟਰੱਕ ਲੱਦਣ ਵਾਸਤੇ ਉੱਥੇ ਖੜ੍ਹੇ ਆ, ਉਹਨਾਂ ਦੇ ਟਰੱਕ ਉੱਥੇ ਘੱਲ ਦਿੱਤੇ ਜਾਣ ਤੇ ਲੋਡਿੰਗ ਕਰਕੇ ਮੰਡੀ ਵਿਹਲੀ ਕਰਾ ਦਿੱਤੀ ਜਾਵੇ, ਉਹ ਆਪਦਾ ਘਰਾਂ ਨੂੰ ਜਾਣ ਔਰ ਆਪਦਾ ਪੈਸਾ ਟਕਾ ਲੈ ਕੇ ਆਪਦੇ ਪਰਿਵਾਰਾਂ ਦੇ ਵਿੱਚ ਜਾਣ।
ਠੀਕ ਹੈ ਜੀ, ਧੰਨਵਾਦ।